ਅਸਲਾਮ ਵਾਲੇਕੁਮ ਦੋਸਤੋ, ਜੈ ਪੀਰਾਂ ਦੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਆਪ ਸਭ ਨੂੰ ਇੱਕ ਅਜਿਹਾ ਪਾਵਰਫੁਲ ਵਜ਼ੀਫਾ ਦੱਸਾਂਗਾ ਜਿਸ ਨੂੰ ਕਰਨ ਦੇ ਨਾਲ ਤੁਸੀਂ ਆਪਣੇ ਦੁਸ਼ਮਣ ਦਾ ਚਿਹਰਾ ਆਪਣੀਆਂ ਅੱਖਾਂ ਨਾਲ ਦੇਖ ਪਾਓਗੇ। ਜੇਕਰ ਤੁਹਾਡਾ ਕੋਈ ਦੁਸ਼ਮਣ ਹੈ ਤੇ ਤੁਸੀਂ ਜਾਣਨਾ ਚਾਹੁੰਦੇ ਆ ਕਿ ਤੁਹਾਡਾ ਦੁਸ਼ਮਣ ਕੌਣ ਹੈ, ਤੁਹਾਡੇ ਤੇ ਕਿਸੇ ਨੇ ਕੁਝ ਕਰਵਾ ਦਿੱਤਾ ਹੈ, ਕੋਈ ਜਾਦੂ ਟੋਣਾ ਕਰਵਾ ਦਿੱਤਾ ਹੈ, ਤੁਸੀਂ ਉਸ ਦਾ ਨਾਮ ਨਹੀਂ ਜਾਣਦੇ ਕਿ ਤੁਹਾਡੇ ਤੇ ਕਿਹਨੇ ਜਾਦੂ ਟੋਣਾ ਕੀਤਾ ਆ, ਤੁਸੀਂ ਉਹਦਾ ਨਾਮ ਜਾਣਨਾ ਚਾਹੁੰਦੇ ਆ, ਕਿਹਨੇ ਤੁਹਾਡੇ ਤੇ ਕਰਵਾਇਆ ਹੈ, ਕਿਹੜਾ ਤੁਹਾਡੇ ਨਾਲ ਦੁਸ਼ਮਣੀ ਕੱਢ ਰਿਹਾ ਹੈ। ਦੋਸਤੋ, ਇੱਕ ਵਾਰ ਤੁਸੀਂ ਇਸ ਵਜ਼ੀਫੇ ਨੂੰ ਕਰਕੇ ਦੇਖ ਲਵੋ, ਇਨਸ਼ਾਅੱਲਾ ਤੁਹਾਡੇ ਦੁਸ਼ਮਣ ਦਾ ਚਿਹਰਾ ਤੁਹਾਡੀਆਂ ਅੱਖਾਂ ਦੇ ਸਾਹਮਣੇ ਆ ਜਾਵੇਗਾ। ਜਿਹਨੇ ਵੀ ਤੁਹਾਡੇ ਤੇ ਜੋ ਕੁਝ ਵੀ ਕਰਾਇਆ ਹੋਵੇਗਾ, ਉਸ ਦਾ ਨਾਮ, ਪਤਾ, ਚਿਹਰਾ, ਤੁਹਾਨੂੰ ਸਭ ਕੁਝ ਉਸ ਦੇ ਬਾਰੇ ਪਤਾ ਲੱਗ ਜਾਵੇਗਾ। ਬਿਲਕੁਲ ਕਲੀਅਰ ਹੋ ਜਾਵੇਗਾ ਕਿ ਤੁਹਾਡੇ ਨਾਲ ਦੁਸ਼ਮਣੀ ਕੌਣ ਕਰ ਰਿਹਾ ਹੈ, ਤੁਹਾਡੇ ਤੇ ਜਾਦੂ ਟੋਣਾ ਕੌਣ ਕਰਵਾ ਰਿਹਾ ਆ, ਤੁਹਾਡੀ ਜ਼ਿੰਦਗੀ ਵਿੱਚ ਆ ਰਹੀਆਂ ਮੁਸ਼ਕਿਲਾਂ ਦਾ ਕਾਰਨ ਕੌਣ ਹੈ, ਕੌਣ ਤੁਹਾਡੀ ਜ਼ਿੰਦਗੀ ਦੇ ਵਿੱਚ ਮੁਸ਼ਕਿਲਾਂ ਪੈਦਾ ਕਰ ਰਿਹਾ ਹੈ, ਕੌਣ ਹੈ ਜਿਹੜਾ ਤੁਹਾਨੂੰ ਬਿਨਾਂ ਗੱਲ ਤੋਂ ਹੀ ਤੰਗ ਪਰੇਸ਼ਾਨ ਕਰ ਰਿਹਾ ਹੈ। ਦੋਸਤੋ, ਕੋਈ ਵੀ ਹੋਵੇ, ਕਿੰਨਾ ਵੀ ਵੱਡਾ ਤੁਹਾਡਾ ਦੁਸ਼ਮਣ ਹੋਵੇ, ਕਿਸੇ ਵੀ ਤਰ੍ਹਾਂ ਦਾ ਹੋਵੇ, ਇਸ ਵਜ਼ੀਫੇ ਨੂੰ ਕਰਨ ਦੇ ਨਾਲ ਤੁਹਾਨੂੰ ਆਪਣੇ ਦੁਸ਼ਮਣ ਦੇ ਬਾਰੇ ਸਾਫ਼ ਪਤਾ ਲੱਗ ਜਾਵੇਗਾ। ਕਿਉਂਕਿ ਦੋਸਤੋ, ਜੇਕਰ ਆਪਣੇ ਤੇ ਕਿਸੇ ਨੇ ਕੁਝ ਕੀਤਾ ਹੋਵੇ, ਆਪਾਂ ਕਿਸੇ ਤੋਂ ਉਸ ਕੀਤੇ ਕਰਾਏ ਦਾ ਇਲਾਜ ਕਰਾਉਣ ਜਾਈਏ ਤਾਂ ਸਾਹਮਣੇ ਵਾਲਾ ਬੰਦਾ ਵੀ ਆਪਾਂ ਨੂੰ ਆਪਣੇ ਦੁਸ਼ਮਣ ਦਾ ਨਾਮ ਨਹੀਂ ਦੱਸਦਾ। ਆਪਣਾ ਇਲਾਜ ਤਾਂ ਕਰ ਦਿੰਦਾ ਆ, ਪਰ ਉਹ ਚੀਜ਼ ਕਿਹਨੇ ਭੇਜੀ ਆ, ਇਹ ਜਾਦੂ ਟੋਣਾ ਕਿਹਨੇ ਕਰਵਾਇਆ ਆ, ਉਹਦਾ ਨਾਮ ਨਹੀਂ ਦੱਸਦੇ। ਬਹੁਤ ਹੀ ਘੱਟ ਚਾਂਸ ਹੁੰਦੇ ਆ ਜਿਸ ਵਿੱਚ ਦੁਸ਼ਮਣ ਦਾ ਨਾਮ ਦੱਸਿਆ ਜਾਂਦਾ ਆ, ਬਟ ਜ਼ਿਆਦਾਤਰ ਦੁਸ਼ਮਣ ਦਾ ਨਾਮ ਨਹੀਂ ਦੱਸਦੇ। ਪਰ ਜੇਕਰ ਆਪਾਂ ਦੁਸ਼ਮਣ ਦਾ ਨਾਮ ਪਤਾ ਕਰਨਾ ਹੀ ਹੈ ਤਾਂ ਇਸ ਵਜ਼ੀਫੇ ਨੂੰ ਜੇ ਆਪਾਂ ਦਿਲੋਂ ਕਰਾਂਗੇ, ਸੱਚੇ ਮਨ ਦੇ ਨਾਲ ਕਰਾਂਗੇ, ਪਾਕ ਸਾਫ਼ ਹੋ ਕੇ ਕਰਾਂਗੇ, ਤਾਂ ਆਪਾਂ ਨੂੰ ਦੁਸ਼ਮਣ ਦਾ ਚਿਹਰਾ ਦਿਖਾਈ ਦੇ ਜਾਵੇਗਾ। ਸਾਨੂੰ ਪਤਾ ਲੱਗ ਜਾਵੇਗਾ ਕਿ ਸਾਡਾ ਦੁਸ਼ਮਣ ਕੌਣ ਹੈ ਅਤੇ ਆਪਾਂ ਅਗਾਂਹ ਲਈ ਵੀ, ਆਉਣ ਵਾਲੇ ਸਮੇਂ ਦੇ ਲਈ ਵੀ ਉਸ ਤੋਂ ਸਾਵਧਾਨ ਹੋ ਜਾਈਏ, ਉਸ ਤੋਂ ਅੱਗੇ ਤੋਂ ਸਾਵਧਾਨ ਰਹੀਏ। ਜੇਕਰ ਪਤਾ ਲੱਗ ਜਾਵੇ ਦੁਸ਼ਮਣ ਕੌਣ ਹੈ, ਫਿਰ ਬੰਦਾ ਅੱਗੇ ਤੋਂ ਉਸ ਬੰਦੇ ਤੋਂ ਬਚਣ ਦੀ ਕੋਸ਼ਿਸ਼ ਕਰਦਾ ਆ, ਸਾਵਧਾਨੀਆਂ ਵਰਤਣ ਦੀ ਕੋਸ਼ਿਸ਼ ਕਰਦਾ ਆ। ਦੋਸਤੋ, ਕਈ ਵਾਰ ਇੱਦਾਂ ਹੁੰਦਾ ਹੈ ਕਿ ਆਪਣੇ ਬਣਦੇ ਬਣਦੇ ਕੰਮ ਵਿਗੜ ਜਾਂਦੇ ਆ, ਘਰ ਦੇ ਵਿੱਚ ਤੰਗੀਆਂ, ਪਰੇਸ਼ਾਨੀਆਂ, ਬਿਮਾਰੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਆ, ਪਰ ਆਪਾਂ ਨੂੰ ਇਸ ਗੱਲ ਦਾ ਪਤਾ ਨਹੀਂ ਲੱਗਦਾ ਕਿ ਇਹ ਯਕਦਮ ਕੀ ਹੋਣਾ ਸ਼ੁਰੂ ਹੋ ਗਿਆ ਆ? ਹੁਣੇ ਹਜੇ ਥੋੜ੍ਹੇ ਦਿਨ ਪਹਿਲਾਂ ਤਾਂ ਸਭ ਕੁਝ ਠੀਕ ਸੀ, ਇੱਕਦਮ ਹੀ ਸਾਡੇ ਘਰ ਪਰਿਵਾਰ ਦੇ ਵਿੱਚ ਇੰਨੀਆਂ ਮੁਸੀਬਤਾਂ ਕਿਉਂ ਆਉਣੀਆਂ ਸ਼ੁਰੂ ਹੋ ਗਈਆਂ ਆ? ਘਰ ਦੇ ਵਿੱਚ ਤੰਗੀ ਕਿਉਂ ਆਉਣੀ ਸ਼ੁਰੂ ਹੋ ਗਈ ਆ? ਸਾਡੇ ਘਰ ਦੀ ਬਰਕਤ ਕਿਉਂ ਖਤਮ ਹੋ ਗਈ ਹੈ? ਜਿੰਨੇ ਵੀ ਕਮਾਈ ਕਰਦੇ ਆ, ਜਿੰਨੇ ਵੀ ਪੈਸੇ ਆਉਂਦੇ ਆ, ਬਿਮਾਰੀਆਂ ਤੇ ਲੱਗੀ ਜਾਂਦੇ ਆ। ਤਾਂ ਹੋ ਸਕਦਾ ਹੈ ਦੋਸਤੋ ਕਿ ਇਹਨਾਂ ਸਾਰੀਆਂ ਮੁਸ਼ਕਿਲਾਂ ਦੇ ਪਿੱਛੇ ਤੁਹਾਡਾ ਕੋਈ ਐਸਾ ਦੁਸ਼ਮਣ ਹੋਵੇ ਜਿਹੜਾ ਕਿ ਤੁਹਾਨੂੰ ਖੁਸ਼ ਦੇਖ ਕੇ ਰਾਜ਼ੀ ਨਾ ਹੋਵੇ, ਤੁਹਾਨੂੰ ਖੁਸ਼ ਨਾ ਦੇਖਣਾ ਚਾਹੁੰਦਾ ਹੋਵੇ, ਜਿਹੜਾ ਕਿ ਤੁਹਾਡੀ ਤਰੱਕੀ ਤੋਂ ਜਲਦਾ ਹੋਵੇ, ਤੁਹਾਡੇ ਕਾਰੋਬਾਰ ਤੋਂ ਜਲਦਾ ਹੋਵੇ, ਤੁਹਾਡੇ ਪਹਿਰਾਵੇ ਤੋਂ ਜਲਦਾ ਹੋਵੇ, ਤੁਹਾਡੀ ਸੁੰਦਰਤਾ ਤੋਂ ਜਲਦਾ ਹੋਵੇ। ਇਸ ਲਈ ਜਾਦੂ ਟੋਣੇ, ਭੂਤਾਂ ਪ੍ਰੇਤਾਂ, ਜਿੰਨਾਂ ਖਵੀਸਾਂ, ਟੂਣੇ ਟਾਮਣਾਂ ਦੀ ਜ਼ਰੀਏ ਤੁਹਾਡੇ ਪਰਿਵਾਰ ਨੂੰ ਖਤਮ ਕਰਨਾ ਚਾਹੁੰਦਾ ਹੋਵੇ, ਤੁਹਾਡੀ ਜ਼ਿੰਦਗੀ ਦੇ ਵਿੱਚ ਮੁਸ਼ਕਲਾਂ ਪੈਦਾ ਕਰਨਾ ਚਾਹ ਰਿਹਾ ਹੋਵੇ। ਤੇ ਦੋਸਤੋ, ਜੇਕਰ ਤੁਸੀਂ ਜਾਣਨਾ ਚਾਹੁੰਦੇ ਆ ਕਿ ਤੁਹਾਡੇ ਤੇ ਕਿਸਨੇ ਜਾਦੂ ਟੂਣਾ ਕੀਤਾ ਹੈ, ਕਿਸਨੇ ਤੁਹਾਡੇ ਘਰ ਦੇ ਵਿੱਚ ਬੰਦਿਸ਼ ਲਗਾਈ ਹੈ, ਤਾਂ ਦੋਸਤੋ ਅੱਜ ਦਾ ਇਹ ਵਜ਼ੀਫਾ ਤੁਹਾਡੇ ਸਾਰਿਆਂ ਲਈ ਬੇਹੱਦ ਹੀ ਖਾਸ ਹੋਣੇ ਵਾਲਾ ਹੈ। ਤੁਸੀਂ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਹੈ, ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਹੈ। ਸੋ ਦੋਸਤੋ, ਹੁਣ ਮੈਂ ਆਪ ਸਭ ਨੂੰ ਉਹ ਤਰੀਕਾ ਦੱਸਣ ਜਾ ਰਿਹਾ ਹਾਂ ਜਿਸ ਤਰੀਕੇ ਦੇ ਨਾਲ ਤੁਸੀਂ ਆਪਣੇ ਦੁਸ਼ਮਣ ਦਾ ਚਿਹਰਾ ਆਪਣੀਆਂ ਅੱਖਾਂ ਨਾਲ ਸਾਫ਼-ਸਾਫ਼ ਦੇਖ ਸਕੋਗੇ। ਦੋਸਤੋ, ਇਸ ਵਜ਼ੀਫੇ ਨੂੰ ਕਰਨ ਲਈ ਆਪਣੇ ਦੁਸ਼ਮਣ ਦਾ ਚਿਹਰਾ ਦੇਖਣ ਲਈ ਤੁਹਾਨੂੰ ਕੋਈ ਵੀ ਪੈਸਾ ਖਰਚਣ ਦੀ ਜ਼ਰੂਰਤ ਨਹੀਂ ਪਵੇਗੀ, ਕੋਈ ਖਰਚ ਖੇਚਲ ਨਹੀਂ ਆਵੇਗਾ। ਬਿਨਾਂ ਕਿਸੇ ਖਰਚ ਖੇਚਲ ਤੋਂ ਤੁਸੀਂ ਆਪਣੇ ਦੁਸ਼ਮਣ ਦਾ ਚਿਹਰਾ ਦੇਖ ਸਕੋਗੇ। ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਫ਼ ਪਾਕ ਹੋਣਾ ਬੇਹੱਦ ਹੀ ਜ਼ਰੂਰੀ ਹੈ। ਨਾਪਾਕੀ ਦੀ ਹਾਲਤ ਵਿੱਚ ਤੁਸੀਂ ਇਸ ਵਜ਼ੀਫੇ ਨੂੰ ਬਿਲਕੁਲ ਵੀ ਨਹੀਂ ਕਰਨਾ ਹੈ। ਫਿਰ ਤੁਸੀਂ ਬਾਵਜ਼ੂ ਹੋਣਾ ਹੈ, ਵਜ਼ੂ ਕਰਨਾ ਹੈ। ਵਜ਼ੂ ਆਪਾਂ ਜਿੱਦਾਂ ਨਾਰਮਲ ਕਰਦੇ ਹਾਂ ਉੱਦਾਂ ਨਹੀਂ ਕਰਨਾ, ਵਜ਼ੂ ਵੀ ਖਾਸ ਤਰੀਕੇ ਦੇ ਨਾਲ ਕਰਨਾ ਹੈ। ਵਜ਼ੂ ਕਰਨ ਲਈ ਤੁਸੀਂ ਜਦੋਂ ਹੱਥ ਧੋਣੇ ਆ, ਹੱਥ ਧੋਣ ਵੇਲੇ ਤੁਸੀਂ ਪਹਿਲਾ ਕਲਮਾ ਲਾ ਇਲਾਹਾ ਇਲੱਲਾਹ ਪੜ੍ਹਨਾ ਹੈ। ਫਿਰ ਜਦ ਤੁਸੀਂ ਆਪਣਾ ਮੂੰਹ ਧੋਵੋਗੇ ਉਦੋਂ ਵੀ ਲਾ ਇਲਾਹਾ ਇਲੱਲਾਹ ਇਹੀ ਕਲਮਾ ਪੜ੍ਹਨਾ ਹੈ। ਉਸ ਤੋਂ ਬਾਅਦ ਜੇ ਤੁਸੀਂ ਕੁਰਲੀ ਕਰਨੀ ਆ ਉਦੋਂ ਵੀ ਤੁਸੀਂ ਇਹੀ ਵਜ਼ੀਫਾ ਪੜ੍ਹਨਾ ਹੈ, ਲਾ ਇਲਾਹਾ ਇਲੱਲਾਹ ਮੁਹੰਮਦ ਰਸੂਲੁੱਲਾਹ, ਇਹ ਵਜ਼ੀਫਾ ਤੁਸੀਂ ਪੜ੍ਹਨਾ ਹੈ। ਜਦੋਂ ਫਿਰ ਪੈਰਾਂ ਨੂੰ ਧੋਣਾ ਹੈ ਉਦੋਂ ਵੀ ਇਹੀ ਲਾ ਇਲਾਹਾ ਇਲੱਲਾਹ ਮੁਹੰਮਦ ਰਸੂਲੁੱਲਾਹ ਇਹੀ ਕਲਮਾ ਪੜ੍ਹਨਾ ਹੈ। ਯਾਨੀ ਕਿ ਵਜ਼ੂ ਦੇ ਵਿੱਚ ਜਿੰਨੇ ਵੀ ਕੰਮ ਕਰਨੇ ਆ ਉਹਨਾਂ ਕੰਮਾਂ ਤੋਂ ਪਹਿਲਾਂ ਤੁਸੀਂ ਲਾ ਇਲਾਹਾ ਇਲੱਲਾਹ ਮੁਹੰਮਦ ਰਸੂਲੁੱਲਾਹ ਇਸ ਵਜ਼ੀਫੇ ਨੂੰ ਪੜ੍ਹ ਕੇ ਹੀ ਸਾਰੇ ਕੰਮ ਕਰਨੇ ਆ। ਇਸ ਤਰ੍ਹਾਂ ਵਜ਼ੂ ਕਰਨ ਤੋਂ ਬਾਅਦ ਤੁਸੀਂ ਇੱਕ ਸਾਫ਼ ਕੱਚ ਦਾ ਗਿਲਾਸ ਲੈਣਾ ਹੈ। ਤੁਸੀਂ ਚਾਹੋ ਤਾਂ ਪੁਰਾਣਾ ਗਿਲਾਸ ਵੀ ਲੈ ਸਕਦੇ ਆ, ਜੇ ਨਵਾਂ ਲੈ ਕੇ ਆਉਣਾ ਆ, ਬਾਜ਼ਾਰ 'ਚੋਂ ਨਵਾਂ ਵੀ ਲੈ ਕੇ ਆ ਸਕਦੇ ਹਾਂ, ਪੁਰਾਣਾ ਵੀ ਯੂਜ਼ ਕਰ ਸਕਦੇ ਹਾਂ। ਬਿਲਕੁਲ ਇੱਕ ਸਾਫ਼ ਸੁਥਰਾ ਕੱਚ ਦਾ ਗਲਾਸ ਲੈਣਾ ਹੈ ਅਤੇ ਉਸ ਦੇ ਵਿੱਚ ਸਾਫ਼ ਸੁਥਰਾ ਪਾਣੀ ਪਾ ਲੈਣਾ ਹੈ ਅਤੇ ਉਸ ਗਲਾਸ ਨੂੰ ਤੁਸੀਂ ਲਿਜਾਣਾ ਹੈ ਉਸ ਥਾਂ 'ਤੇ, ਉਸ ਕਮਰੇ ਵਿੱਚ ਲੈ ਕੇ ਜਾਣਾ ਹੈ ਜਿੱਥੇ ਤੁਹਾਨੂੰ ਕੋਈ ਵੀ ਨਾ ਦੇਖੇ ਅਤੇ ਤੁਹਾਡੇ ਨਾਲ ਗੱਲਬਾਤ ਕਰਨ ਵਾਲਾ ਕੋਈ ਨਾ ਹੋਵੇ। ਤੁਸੀਂ ਬਿਲਕੁਲ ਸ਼ਾਂਤ ਜਗ੍ਹਾ 'ਤੇ ਜਾਣਾ ਹੈ ਜਿੱਥੇ ਤੁਸੀਂ ਇਕੱਲੇ ਹੋਵੋ। ਉਸ ਤੋਂ ਬਾਅਦ ਤੁਸੀਂ ਜ਼ਮੀਨ 'ਤੇ ਬੈਠ ਕੇ 11 ਵਾਰ ਦਰੂਦ ਪਾਕ ਪੜ੍ਹਨਾ ਹੈ। ਜਿਹੜਾ ਵੀ ਦਰੂਦ ਪਾਕ ਤੁਹਾਨੂੰ ਯਾਦ ਹੈ, ਜਿਹੜਾ ਵੀ ਦਰੂਦ ਸ਼ਰੀਫ ਤੁਹਾਨੂੰ ਆਉਂਦਾ ਹੈ, ਉਹ ਦਰੂਦ ਪਾਕ ਤੁਸੀਂ 11 ਵਾਰ ਪੜ੍ਹਨਾ ਹੈ। ਉਸ ਤੋਂ ਬਾਅਦ ਤੁਸੀਂ ਅੱਲਾਹ ਤਾਲਾ ਦਾ ਉਹ ਵਜ਼ੀਫਾ ਪੜ੍ਹਨਾ ਹੈ ਜਿਸ ਨਾਲ ਤੁਹਾਨੂੰ ਤੁਹਾਡੇ ਦੁਸ਼ਮਣ ਦਾ ਚਿਹਰਾ ਦਿਖਾਈ ਦੇਵੇਗਾ। ਇਹ ਵਜ਼ੀਫਾ ਤੁਸੀਂ 141 ਵਾਰ ਪੜ੍ਹਨਾ ਹੈ। ਉਹ ਵਜ਼ੀਫਾ ਕਿਹੜਾ ਹੈ, ਸੁਣ ਲਵੋ। ਯਾ ਸਮੀਰੂ ਯਾ ਬਸੀਰੂ ਯਾ ਸਮੀਰੂ ਯਾ ਬਸੀਰੂ ਯਾ ਸਮੀਰੂ ਯਾ ਬਸੀਰੂ। ਅੱਲਾਹ ਤਾਲਾ ਦਾ ਇਹ ਵਜ਼ੀਫਾ ਤੁਸੀਂ 141 ਵਾਰ ਪੜ੍ਹਨਾ ਹੈ। ਜਿਹੜਾ ਤੁਸੀਂ ਕੱਚ ਦਾ ਗਲਾਸ ਭਰਿਆ ਹੈ ਪਾਣੀ ਦੇ ਨਾਲ, ਉਹ ਪਾਣੀ ਦਾ ਗਲਾਸ ਇਸ ਵਜ਼ੀਫੇ ਨੂੰ ਪੜ੍ਹਦੇ ਪੜ੍ਹਦੇ ਆਪਣੇ ਹੱਥ ਵਿੱਚ ਰੱਖਣਾ ਹੈ ਅਤੇ ਗੌਰ ਦੇ ਨਾਲ ਉਸ ਪਾਣੀ ਦੇ ਗਲਾਸ ਵਿੱਚ ਤਵੱਜੋ ਦੇ ਨਾਲ ਦੇਖਦੇ ਰਹਿਣਾ ਹੈ। ਜਦੋਂ 141 ਵਾਰ ਤੁਸੀਂ ਇਹ ਵਜ਼ੀਫਾ ਪੜ੍ਹ ਲਿਆ, ਉਸ ਤੋਂ ਬਾਅਦ 11 ਵਾਰ ਉਹੀ ਦਰੂਦ ਸ਼ਰੀਫ ਪੜ੍ਹ ਦੇਣਾ ਹੈ ਜਿਹੜਾ ਸ਼ੁਰੂ ਦੇ ਵਿੱਚ ਤੁਸੀਂ ਪੜ੍ਹਿਆ ਹੋਵੇਗਾ। ਵਜ਼ੀਫਾ ਪੂਰਾ ਹੋ ਜਾਣ ਤੋਂ ਬਾਅਦ ਤੁਸੀਂ 1 ਮਿੰਟ ਤੱਕ ਬਿਲਕੁਲ ਗੌਰ ਦੇ ਨਾਲ ਉਸ ਪਾਣੀ ਦੇ ਵਿੱਚ ਦੇਖਦੇ ਰਹਿਣਾ ਹੈ। ਇਨਸ਼ਾਅੱਲਾ ਤਬਾਰਕ ਤਾਲਾ ਤੁਹਾਨੂੰ ਤੁਹਾਡੇ ਦੁਸ਼ਮਣ ਦਾ ਚਿਹਰਾ ਉਸ ਪਾਣੀ ਦੇ ਗਲਾਸ ਵਿੱਚ ਜ਼ਰੂਰ ਨਜ਼ਰ ਆਵੇਗਾ। ਉਸ ਦੀ ਪਰਛਾਈ ਤੁਹਾਨੂੰ ਪਾਣੀ ਦੇ ਗਲਾਸ ਵਿੱਚ ਨਜ਼ਰ ਆ ਜਾਵੇਗੀ। ਦੋਸਤੋ, ਜੇਕਰ ਤੁਹਾਨੂੰ ਪਹਿਲੇ ਦਿਨ ਤੁਹਾਡੇ ਦੁਸ਼ਮਣ ਦਾ ਚਿਹਰਾ ਨਾ ਨਜ਼ਰ ਆਵੇ ਤਾਂ ਤੁਸੀਂ ਉਸ ਪਾਣੀ ਦੇ ਗਲਾਸ ਨੂੰ ਨਾ ਹੀ ਪੀਣਾ ਆ, ਨਾ ਹੀ ਸਿੱਟਣਾ ਆ, ਨਾ ਹੀ ਉਸ ਵਿੱਚੋਂ ਥੋੜ੍ਹਾ ਜਿਹਾ ਵੀ ਸਿੱਟਣਾ, ਨਾ ਹੀ ਉਸ ਵਿੱਚ ਥੋੜ੍ਹਾ ਜਿਹਾ ਪਾਣੀ ਪਾਉਣਾ ਆ। ਬਿਲਕੁਲ ਜਿੰਨਾ ਤੁਸੀਂ ਪਾਣੀ ਪਾਇਆ ਹੋਵੇਗਾ, ਉਹ ਗਲਾਸ ਤੁਸੀਂ ਪਾਣੀ ਦਾ ਕਿਸੇ ਮਹਿਫੂਜ਼ ਜਗ੍ਹਾ 'ਤੇ ਰੱਖ ਦੇਣਾ, ਇੱਦਾਂ ਦੀ ਜਗ੍ਹਾ 'ਤੇ ਰੱਖਣਾ ਜਿੱਥੇ ਪਾਣੀ ਦਾ ਗਲਾਸ ਡੁੱਲ੍ਹ ਨਾ ਜਾਵੇ। ਦੂਸਰੇ ਦਿਨ ਫਿਰ ਤੁਸੀਂ ਇਸੇ ਤਰ੍ਹਾਂ ਦੇ ਨਾਲ ਵਜ਼ੀਫਾ ਕਰਨਾ ਹੈ ਜਿੱਦਾਂ ਪਹਿਲੇ ਦਿਨ ਕੀਤਾ ਹੋਵੇਗਾ, 11 ਵਾਰ ਦਰੂਦ ਪਾਕ, ਉਸ ਤੋਂ ਬਾਅਦ 141 ਵਾਰ ਵਜ਼ੀਫਾ, ਫਿਰ ਉਹੀ ਦਰੂਦ ਪਾਕ ਜਿਹੜਾ ਸ਼ੁਰੂ ਦੇ ਵਿੱਚ ਪੜ੍ਹਿਆ ਹੋਵੇਗਾ। ਦੋਸਤੋ, ਇੱਕ ਹਫ਼ਤੇ ਦੇ ਵਿੱਚ ਵਿੱਚ, 7 ਦਿਨਾਂ ਦੇ ਵਿੱਚ ਵਿੱਚ ਤੁਹਾਨੂੰ ਤੁਹਾਡੇ ਦੁਸ਼ਮਣ ਦਾ ਚਿਹਰਾ ਉਸ ਗਲਾਸ ਦੇ ਵਿੱਚ ਨਜ਼ਰ ਆ ਜਾਵੇਗਾ। ਚਾਹੇ ਤੁਹਾਡੇ 'ਤੇ ਕਿਸੇ ਨੇ ਜਾਦੂ ਟੋਣਾ ਕੀਤਾ ਹੋਵੇ, ਚਾਹੇ ਕੋਈ ਬੰਦਿਸ਼ ਲਗਾਈ ਹੋਵੇ, ਜਿਸ ਵੀ ਕਿਸੇ ਨੇ ਤੁਹਾਡੇ ਪਰਿਵਾਰ 'ਤੇ, ਤੁਹਾਡੇ ਉੱਤੇ ਕੋਈ ਬੁਰੀ ਹਰਕਤ ਕੀਤੀ ਹੋਵੇਗੀ, ਉਸ ਦਾ ਚਿਹਰਾ ਤੁਹਾਨੂੰ ਉਸ ਪਾਣੀ ਦੇ ਗਲਾਸ ਵਿੱਚ ਨਜ਼ਰ ਆ ਜਾਵੇਗਾ। ਦੋਸਤੋ, ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਜਿਹਨੇ ਵੀ ਇਸ ਵਜ਼ੀਫੇ ਨੂੰ ਕਰਨਾ ਹੈ, ਉਹ ਪੂਰੀ ਲਗਨ ਦੇ ਨਾਲ ਦਿਲੋਂ ਇਸ ਵਜ਼ੀਫੇ 'ਤੇ ਵਿਸ਼ਵਾਸ ਰੱਖ ਕੇ, ਆਪਣੇ ਪੀਰੋ ਮੁਰਸ਼ਿਦ 'ਤੇ ਵਿਸ਼ਵਾਸ ਰੱਖ ਕੇ ਇਸ ਵਜ਼ੀਫੇ ਨੂੰ ਕਰੂੰਗਾ ਤਾਂ ਉਸ ਨੂੰ ਕਾਮਯਾਬੀ ਜ਼ਰੂਰ ਮਿਲੂਗੀ। ਜੇਕਰ ਤੁਹਾਨੂੰ ਪਹਿਲੇ ਦਿਨ ਦਿਖਾਈ ਨਾ ਦਿੰਦਾ ਹੋਵੇ ਕੁਝ ਵੀ, ਤਾਂ ਤੁਸੀਂ ਨਿਰਾਸ਼ ਨਹੀਂ ਹੋਣਾ, ਇਹ ਨਹੀਂ ਸੋਚਣਾ ਕਿ ਵਜ਼ੀਫਾ ਕੰਮ ਨਹੀਂ ਕਰਦਾ। ਤੁਸੀਂ 7 ਦਿਨ ਤੱਕ ਇਸ ਵਜ਼ੀਫੇ ਨੂੰ ਕਰਨਾ ਹੈ, ਤੁਹਾਨੂੰ ਰਿਜ਼ਲਟ ਜ਼ਰੂਰ ਮਿਲੇਗਾ। ਇਨਸ਼ਾਅੱਲਾ ਤੁਹਾਨੂੰ ਕਾਮਯਾਬੀ ਜ਼ਰੂਰ ਮਿਲੇਗੀ। ਸੋ ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਬੈਲ ਆਈਕਨ ਤੇ ਪ੍ਰੈਸ ਕਰਕੇ ਆਲ ਤੇ ਕਲਿੱਕ ਕਰਨਾ, ਤਾਂ ਜੋ ਆਪ ਸਭ ਨੂੰ ਸਾਡੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਕਮੈਂਟ ਬਾਕਸ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣਾ। ਇਸੇ ਤਰ੍ਹਾਂ ਦੇ ਕਲਮੇ, ਮੰਤਰ ਪਾਠ, ਦੁਆ ਫਰਿਆਦ, ਅਮਲ, ਵਜ਼ੀਫੇ ਆਪ ਸਭ ਲਈ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਜੈ ਪੀਰਾਂ ਦੀ।